ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਤੁਸੀਂ ਕੜੀ ਕਿਵੇਂ ਬਣਾ ਸਕਦੇ ਹੋ। ਜੇ ਤੁਹਾਨੂੰ ਬਿਲਕੁਲ ਵੀ ਨਹੀਂ ਬਣਾਉਣੀ ਆਉਂਦੀ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਉਹ ਹੈ, ਕਿਉਂਕਿ ਅਸੀਂ ਤੁਹਾਨੂੰ ਇੱਕ ਬਹੁਤ ਆਸਾਨ ਤਰੀਕੇ ਨਾਲ ਕੜੀ ਬਣਾਉਣੀ ਸਿਖਾਵਾਂਗੇ। ਇਹਦੇ ਲਈ ਆਪਾਂ ਨੂੰ ਬੇਸਣ ਚਾਹੀਦਾ ਹੈ। ਅਸੀਂ ਇੱਕ ਕਟੋਰੀ ਦੇ ਕਰੀਬ ਬੇਸਣ ਲੈ ਲਿਆ ਹੈ ਤੇ ਉਸ ਦੇ ਨਾਲ ਨਾਲ ਹੀ ਅਸੀਂ ਲੰਬੇ ਕਟੇ ਪਿਆਜ਼ ਲੈ ਲਏ ਨੇ, ਨਾਲ ਅਸੀਂ ਹਰੀ ਮਿਰਚਾਂ ਕੁੱਟੀਆਂ ਹੋਈਆਂ ਲੈ ਲਈਆਂ ਨੇ ਤੇ ਆਲੂ ਲਏ ਨੇ ਜੀ, ਥੋੜ੍ਹਾ ਜਿਹਾ ਜੀਰਾ ਤੇ ਕੜੀ ਵਾਲੇ ਮੇਥੇ ਲਵਾਂਗੇ। ਉਸ ਤੋਂ ਇਲਾਵਾ ਕਸੂਰੀ ਮੇਥੀ ਲਵਾਂਗੇ, ਇਹ ਬਹੁਤ ਸਵਾਦ ਲੱਗਦੀ ਹੈ ਜੀ। ਨਾਲ ਹੀ ਆਪਾਂ ਹਿੰਗ ਵੀ ਲਈ ਹੈ। ਆਪਾਂ ਉਰੇ ਸੁੱਕੀਆਂ ਲਾਲ ਮਿਰਚਾਂ ਤੇ ਨਾਲ ਕੜੀ ਪੱਤਾ ਲਿਆ ਹੈ ਜੀ, ਤੇ ਨਾਲ ਹੀ ਆਪਾਂ ਜਿੰਜਰ ਗਾਰਲਿਕ ਦਾ ਪੇਸਟ ਲਿਆ ਹੈ। ਤੁਸੀਂ ਇਹਨੂੰ ਘਰੇ ਵੀ ਤਿਆਰ ਕਰ ਸਕਦੇ ਹੋ। ਹੁਣ ਸਭ ਤੋਂ ਪਹਿਲਾਂ ਜੀ ਆਪਾਂ ਇੱਕ ਕਟੋਰੀ ਬੇਸਣ ਦੇ ਵਿੱਚ ਦਹੀਂ ਨੂੰ ਮਿਕਸ ਕਰਾਂਗੇ ਜੀ। ਅਸੀਂ ਉਰੇ ਇੱਕ ਕਟੋਰੀ ਲਈ ਹੈ, ਇਹਦੇ ਵਿੱਚ ਅਸੀਂ ਕਰੀਬਨ ਦੋ ਗਲਾਸ ਦਹੀਂ ਦੇ ਪਾਏ ਨੇ ਜੀ। ਤੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਿਆ ਹੈ ਜੀ। ਸਾਡਾ ਦਹੀਂ ਬਹੁਤ ਗਾੜਾ ਨਹੀਂ ਸੀਗਾ, ਇਸ ਕਰਕੇ ਦੋ ਗਲਾਸ ਪਾਏ ਨੇ ਜੀ। ਜੇ ਤੁਹਾਡਾ ਗਾੜਾ ਹੈ ਤਾਂ ਤੁਸੀਂ ਪਾਣੀ ਪਾ ਕੇ ਐਡਜਸਟ ਕਰ ਸਕਦੇ ਹੋ। ਉਸ ਤੋਂ ਇਲਾਵਾ ਜੀ ਆਪਾਂ ਪੂਰੇ ਪਾਣੀ ਪਾਇਆ ਹੈ। ਜੇ ਤੁਸੀਂ ਲੱਸੀ ਪਾਉਂਦੇ ਹੋ ਫਿਰ ਤੁਹਾਨੂੰ ਇਹ ਸਟੈਪ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਫਿਰ ਆਪਾਂ ਜੀ ਆਹੀ ਘੋਲ ਦੇ ਵਿੱਚ ਪਾਵਾਂਗੇ ਨਮਕ ਤੇ ਆਪਾਂ ਲਾਲ ਮਿਰਚ ਪਾਈ ਹੈ ਜੀ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੋਨੋਂ ਚੀਜ਼ਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹੀ ਪਾਣੀਆਂ ਨੇ ਜੀ। ਕੋਸ਼ਿਸ਼ ਕਰਨਾ ਵੀ ਇਹ ਮਿਕਸਚਰ ਦੇ ਵਿੱਚ ਬਿਲਕੁਲ ਵੀ ਗੱਠਾਂ ਨਾ ਹੋਣ, ਇਸ ਲਈ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਪਾਂ ਕੜੀ ਕੁੱਕਰ 'ਚ ਬਣਾ ਰਹੇ ਹਾਂ। ਥੋੜ੍ਹਾ ਜਿਹਾ ਤੇਲ ਲਿਆ ਹੈ ਤੇ ਆਪਾਂ ਕੜੀ ਵਾਲੇ ਮੇਥੇ ਪਾਏ ਨੇ, ਨਾਲ ਹੀ ਆਪਾਂ ਜੀਰਾ ਪਾ ਦਾਂਗੇ ਜੀ, ਤੇ ਨਾਲ ਹੀ ਜਿਹੜਾ ਆਪਣਾ ਅਦਰਕ ਲਸਣ ਦਾ ਪੇਸਟ ਹੁੰਦਾ ਉਹ ਵੀ ਪਾ ਲਾਂਗੇ। ਤੁਸੀਂ ਇਹਨੂੰ ਘਰੇ ਤਿਆਰ ਕਰਕੇ ਪਾ ਸਕਦੇ ਹੋ, ਉਹ ਹੋਰ ਵੀ ਜ਼ਿਆਦਾ ਵਧੀਆ ਫਲੇਵਰ ਦੇਵੇਗਾ। ਨਾਲ ਹੀ ਆਪਾਂ ਆਪਣੇ ਖੜੇ ਮਸਾਲੇ ਪਾ ਲਏ ਨੇ। ਇਹਨਾਂ ਨੂੰ ਹਲਕਾ ਜਿਹਾ ਭੁੰਨਾਂਗੇ, ਇਹਨਾਂ ਨੂੰ ਜਲਾਣਾ ਨਹੀਂ ਹੈਗਾ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਆਪਣੇ ਪਿਆਜ਼। ਪਿਆਜ਼ਾਂ ਨੂੰ ਜੀ ਹੁਣ ਆਪਾਂ ਚੰਗੀ ਤਰ੍ਹਾਂ ਭੁੰਨਣਾ ਹੈ। ਇੱਕ ਵਾਰ ਪਿਆਜ਼ ਭੁੰਨ ਗਏ ਫਿਰ ਆਪਾਂ ਪਾਵਾਂਗੇ ਜੀ ਆਲੂ। ਜੇ ਤੁਸੀਂ ਇਹਦੇ ਵਿੱਚ ਪਕੌੜੇ ਪਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਲੂ ਪਾਉਣ ਦੀ ਜ਼ਰੂਰਤ ਨਹੀਂ ਪਵੇਗੀ। ਅਸੀਂ ਇਹ ਸਿੰਪਲ ਆਲੂਆਂ ਨਾਲ ਹੀ ਬਣਾ ਕੇ ਦਿਖਾ ਰਹੇ ਹਾਂ। ਨਾਲ ਆਪਾਂ ਪਾਈਆਂ ਨੇ ਜੀ ਹਰੀ ਮਿਰਚਾਂ ਤੇ ਕਸੂਰੀ ਮੇਥੀ ਵੀ ਆਪਾਂ ਹੁਣੇ ਹੀ ਪਾ ਦਾਂਗੇ।
ਉਸ ਤੋਂ ਬਾਅਦ ਆਪਾਂ ਪਾਈ ਹੈ ਜੀ ਹਲਦੀ। ਹਲਦੀ ਥੋੜ੍ਹੀ ਜ਼ਿਆਦਾ ਜਾਂਦੀ ਹੈ ਜੀ, ਕਿਉਂਕਿ ਇਹਦੇ ਨਾਲ ਹੀ ਅਸਲੀ ਕਲਰ ਆਵੇਗਾ ਯੈਲੋ। ਫਿਰ ਆਪਾਂ ਜਿਹੜਾ ਆਪਣਾ ਘੋਲ ਤਿਆਰ ਕਰਿਆ ਸੀ ਜੀ, ਉਹ ਪਾ ਦਾਂਗੇ। ਤੇ ਇਹਨਾਂ ਨੂੰ ਆਪਸ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਣੀ ਕੜੀ ਰਿੱਝਣ ਲੱਗ ਗਈ ਹੈ ਜੀ। ਜਦ ਇਹ ਰਿੱਝਣ ਲੱਗ ਜੇਗੀ, ਫਿਰ ਆਪਾਂ ਇਹਦੇ ਵਿੱਚ ਹਿੰਗ ਪਾਵਾਂਗੇ। ਹਿੰਗ ਬਾਅਦ ਚ ਪਾਉਣ ਨਾਲ ਹੋਰ ਜ਼ਿਆਦਾ ਵਧੀਆ ਫਲੇਵਰ ਆਵੇਗਾ, ਪਹਿਲਾਂ ਨਹੀਂ ਪਾਣੀ ਜੀ, ਜਦ ਇੱਕ ਉਬਾਲ ਇਹਦੇ ਵਿੱਚ ਆ ਜਾਏਗਾ ਉਦੋਂ ਪਾਵਾਂਗੇ। ਤੇ ਇਸ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਰਝਾਵਾਂਗੇ। ਕੜੀ ਨੂੰ ਤੁਸੀਂ ਜਿੰਨੀ ਦੇਰ ਜ਼ਿਆਦਾ ਰਝਾਓਗੇ, ਉਨੀ ਹੀ ਜ਼ਿਆਦਾ ਵਧੀਆ ਬਣਦੀ ਹੈ। ਅਸੀਂ ਅੱਧਾ ਘੰਟਾ ਰਝਾਈ ਸੀ, ਤੁਸੀਂ ਵੱਧ ਵੀ ਰਝਾ ਸਕਦੇ ਹੋ। ਹੁਣ ਆਪਾਂ ਇਹਨੂੰ ਢੱਕ ਕੇ ਅੱਧਾ ਘੰਟਾ ਇੱਦਾਂ ਹੀ ਰੱਖ ਦਾਂਗੇ ਜੀ। ਤੁਸੀਂ ਦੇਖ ਸਕਦੇ ਹੋ ਕੜੀ ਕਿੰਨੀ ਵਧੀਆ ਲੱਗ ਰਹੀ ਹੈ, ਰਿੱਝ ਵੀ ਗਈ ਹੈ ਜੀ ਤੇ ਕੁਆਂਟੀਟੀ ਵੀ ਥੋੜ੍ਹੀ ਜਿਹੀ ਘੱਟ ਗਈ ਹੈ। ਇੱਥੇ ਤੁਸੀਂ ਟੇਸਟ ਕਰਕੇ ਦੇਖ ਸਕਦੇ ਹੋ, ਜੇ ਤੁਹਾਨੂੰ ਬੇਸਣ ਕੱਚਾ ਲੱਗ ਰਿਹਾ ਤਾਂ ਤੁਸੀਂ ਥੋੜ੍ਹੀ ਦੇਰ ਹੋਰ ਇਹਨੂੰ ਰਝਾ ਸਕਦੇ ਹੋ। ਬਸ ਜੀ, ਆਪਣੀ ਕੜੀ ਬਿਲਕੁਲ ਤਿਆਰ ਹੈ। ਜੇ ਤੁਸੀਂ ਪਕੌੜੇ ਵਾਲੀ ਬਣਾ ਰਹੇ ਹੋ ਤਾਂ ਆਸ 'ਚ ਇੱਥੇ ਤੁਸੀਂ ਪਕੌੜੇ ਪਾ ਸਕਦੇ ਹੋ ਤੇ ਇਹਨੂੰ ਸਰਵ ਕਰ ਸਕਦੇ ਹੋ। ਤੁਸੀਂ ਇੱਕ ਵਾਰ ਬਣਾ ਕੇ ਦੇਖਣਾ। ਜੇ ਤੁਸੀਂ ਕਦੇ ਵੀ ਕੜੀ ਨਹੀਂ ਬਣਾਈ ਤਾਂ ਇੱਦਾਂ ਸਿੰਪਲ ਜਿਹੇ ਤਰੀਕੇ ਨਾਲ ਬਣਾ ਕੇ ਦੇਖਣਾ। ਇੱਕ ਬਹੁਤ ਆਸਾਨ ਰੈਸਿਪੀ ਹੈ, ਪਰ ਸਾਰਿਆਂ ਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਘਰ 'ਚ ਬੱਚੇ ਹੋਣ ਜਾਂ ਬੜੇ ਹੋਣ, ਸਾਰਿਆਂ ਨੂੰ ਕੜੀ ਚਾਵਲ ਤਾਂ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਜੀ। ਆਹ ਰੈਸਿਪੀ ਨੂੰ ਜ਼ਰੂਰ ਟਰਾਈ।